ਸਚਿਨ ਭਿਵਾਨੀ, ਕਪਿਲ ਪੰਡਿਤ ਤੇ ਅਰਸ਼ਿਦ ਖਾਨ, ਉਹਨਾਂ ਨੂੰ ਅਜਮੇਰ ਜੇਲ੍ਹ ਚੋਂ ਲਿਆ ਕੇ ਫਿਜ਼ੀਕਲੀ ਪੇਸ਼ ਕੀਤਾ ਗਿਆ। ਦੋਸ਼ੀਆਂ ਦੀ ਵੀਸੀ ਰਾਹੀਂ ਪੇਸ਼ੀ ਹੋ ਚੁੱਕੀ ਹੈ ਤੇ ਤਿੰਨ ਦੀ ਫਿਜ਼ੀਕਲੀ ਹੋ ਚੁੱਕੀ ਹੈ ਤੇ ਸਚਿਨ ਜਿਹੜਾ ਹੈਗਾ ਬਿਸ਼ਨੋਈ, ਇਹਦੀ ਹਲੇ ਬਾਕੀ ਰਹਿੰਦੀ ਹੈ ਵੀਸੀ।
ਮੂਸੇਵਾਲਾ ਕਤਲ ਕੇਸ 'ਚ ਅੱਜ ਇੱਕ ਹੋਰ ਤਾਰੀਖ ਮਿਲ ਗਈ ਹੈ। ਮਾਮਲੇ ਦੀ ਅਗਲੀ ਸੁਣਵਾਈ ਹੁਣ 8 ਫਰਵਰੀ ਨੂੰ ਹੋਵੇਗੀ। ਅੱਜ ਅਜਮੇਰ ਜੇਲ੍ਹ ਤੋਂ ਲਿਆਂਦੇ ਗਏ ਸਚਿਨ ਬਿਵਾਨੀ, ਅਰਸ਼ਦ ਖਾਨ ਤੇ ਕਪਿਲ ਪੰਡਿਤ ਨੂੰ ਮਾਨਸਾ ਅਦਾਲਤ 'ਚ ਪੇਸ਼ ਕੀਤਾ ਗਿਆ ਹੈ। ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ ਤੇ ਚਰਨਜੀਤ ਉਰਫ ਚੇਤਨ ਵੱਲੋਂ ਜੋ ਪਟੀਸ਼ਨ ਪਾਈ ਗਈ ਸੀ, ਉਸ ਤੇ ਅਦਾਲਤ ਨੇ 8 ਫਰਵਰੀ ਨੂੰ ਜਵਾਬ ਮੰਗਿਆ।
ਇਹ ਵੀ ਦੱਸਿਆ ਸੀ ਕਿ ਜਿਹੜੀ ਉਹਨਾਂ ਨੇ ਤਿੰਨ ਦੋਸ਼ੀਆਂ ਨੇ ਆਪਦੀ ਡਿਸਚਾਰਜ ਦੀ ਐਪਲੀਕੇਸ਼ਨ ਲਾਈ, ਉਹਦੀ ਰਿਪਲਾਈ 'ਤੇ ਸੀਗਾ, ਪਰ ਸਟੇਟ ਨੇ ਅੱਜ ਉਹਦਾ ਰਿਪਲਾਈ ਨਹੀਂ ਦਿੱਤਾ ਹੈਗਾ, ਉਹਦੇ ਲਈ ਐਡਜਰਨਮੈਂਟ ਮੰਗੀ ਹੈ। ਅਤੇ ਪੇਸ਼ ਹੋਣ ਵਾਲੇ ਜਿਹੜੇ ਹੈਗੇ ਤਿੰਨ ਦੋਸ਼ੀ ਇਹ 'ਚ ਜਿਹੜੇ ਫਿਜ਼ੀਕਲੀ ਪੇਸ਼ ਕੀਤੇ ਗਏ ਨੇ, ਜਿਨ੍ਹਾਂ 'ਚੋਂ ਸਚਿਨ ਭਿਵਾਨੀ, ਕਪਿਲ ਪੰਡਿਤ ਅਤੇ ਅਰਸ਼ਿਦ ਖਾਨ, ਉਹਨਾਂ ਨੂੰ ਅਜਮੇਰ ਜੇਲ੍ਹ 'ਚੋਂ ਲਿਆ ਕੇ ਫਿਜ਼ੀਕਲੀ ਪੇਸ਼ ਕੀਤਾ ਗਿਆ ਅਤੇ ਬਾਕੀ ਸਾਰਿਆਂ ਨੂੰ ਜਿਹੜਾ ਹੈਗਾ ਵੀਸੀ ਰਾਹੀਂ ਪੇਸ਼ ਕੀਤਾ ਗਿਆ। ਸਿਰਫ ਜਿਹੜਾ ਸਚਿਨ ਥਾਪਨ ਹੈ, ਉਹ ਤਿਹਾੜ, ਜਿੰਨੀ ਕੁ ਮੈਨੂੰ ਇਨਫੋਰਮੇਸ਼ਨ ਹੈ ਕਿ ਉਹ ਤਿਹਾੜ ਜੇਲ੍ਹ 'ਚ ਬੰਦ ਹੈ, ਪਰ ਹਾਲੇ ਤੱਕ ਉਹਦਾ ਤਿਹਾੜ ਜੇਲ੍ਹ 'ਚ ਜਿਹੜਾ ਸੰਪਰਕ ਨਹੀਂ ਹੋ ਪਾਇਆ, ਇਸ ਕਰਕੇ ਉਹਦੀ ਹਜੇ ਜਿਹੜੀ ਹੈਗੀ ਵੀਸੀ ਰਾਹੀਂ ਪੇਸ਼ੀ ਰਹਿੰਦੀ ਹੈ। ਬਾਕੀ 21 ਦੋਸ਼ੀਆਂ ਦੀ ਵੀਸੀ ਰਾਹੀਂ ਪੇਸ਼ੀ ਹੋ ਚੁੱਕੀ ਹੈ ਅਤੇ ਤਿੰਨ ਦੀ ਫਿਜ਼ੀਕਲੀ ਹੋ ਚੁੱਕੀ ਹੈ ਅਤੇ ਸਚਿਨ ਜਿਹੜਾ ਹੈਗਾ ਬਿਸ਼ਨੋਈ, ਇਹਦੀ ਹਲੇ ਬਾਕੀ ਰਹਿੰਦੀ ਹੈ ਵੀਸੀ। ਕਿਉਂਕਿ ਸਟੇਟ ਨੇ ਕਿਹਾ ਕਿ ਕਿਉਂਕਿ ਲਾਸਟ ਡੇਟ 'ਤੇ ਸੀਜੀਐਮ ਕੋਰਟ 'ਚ ਜਿਹੜਾ ਚਲਾਨ ਸੀਗਾ ਇਹਦਾ ਸਚਿਨ ਦਾ, ਬਿਸ਼ਨੋਈ ਦਾ, ਉਹ 23 ਤਰੀਕ ਲਈ ਸੈਸ਼ਨ ਕੋਰਟ 'ਚ ਭੇਜਿਆ ਗਿਆ ਸੀਗਾ ਅਤੇ ਅੱਜ ਉਹ ਚਲਾਨ ਜਿਹੜਾ ਹੈਗਾ ਕਮਿਟ ਹੋ ਚੁੱਕਿਆ, ਸੈਸ਼ਨ ਕੋਰਟ ਨੇ ਆਪਦੇ ਕੋਗਨੀਜੈਂਸ 'ਚ ਲੈ ਲਿਆ। ਅਤੇ ਪ੍ਰੋਸੀਕਿਊਸ਼ਨ ਏਜੰਸੀ ਨੇ ਕਿਹਾ ਕਿ ਹਲੇ ਕਿਉਂਕਿ ਉਹਦੇ ਵਿੱਚ ਇੱਕ ਵੋਇਸ ਸੈਂਪਲ, ਇੱਕ ਪੈਨ ਡਰਾਈਵ ਪੇਸ਼ ਕੀਤੀ ਹੈ ਇਨਵੈਸਟੀਗੇਸ਼ਨ ਏਜੰਸੀ ਨੇ, ਹਾਲੇ ਤੱਕ ਉਹ ਨਹੀਂ ਮਿਲੀ ਹੈਗੀ ਅਤੇ ਹਾਲੇ ਕੁਛ ਡਾਕੂਮੈਂਟਸ ਰਹਿੰਦੇ ਹੈਗੇ ਅਤੇ ਉਹਨੂੰ ਪਰਯੂਜ਼ ਕਰਨ ਤੋਂ ਬਾਅਦ ਹੀ ਡਿਟੇਲ ਰਿਪਲਾਈ ਪ੍ਰੋਸੀਕਿਊਸ਼ਨ ਏਜੰਸੀ ਦੇਗੀ। ਇਸ ਕਰਕੇ ਉਹ 'ਚ ਮਾਨਯੋਗ ਅਦਾਲਤ ਤੋਂ ਅਸੀਂ ਪ੍ਰੇਅਰ ਕੀਤੀ ਹੈਗੀ ਕਿ ਇਹਨੂੰ ਸਾਨੂੰ ਟਾਈਮ ਦਿੱਤਾ ਜਾਵੇ।